ਸਤਿ ਸ਼੍ਰੀ ਅਕਾਲ ਜੀ, ਕਿੱਦਾਂ ਹੋ ਜੀ ਸਾਰੇ? ਹੋਪ ਤੁਸੀਂ ਸਾਰੇ ਆਪਣੇ ਆਪਣੇ ਪਲੇਸਿਸ ਤੇ ਬਿਲਕੁਲ ਠੀਕ ਠਾਕ ਹੋਵੋਗੇ। ਅੱਜ ਦੀ ਆਪਣੀ ਜਿਹੜੀ ਵੀਡੀਓ ਰਹੂਗੀ, ਉਹ ਰੰਗ ਰਸ਼ੀਆ ਦੇ ਕਾਟਨ ਦੇ, ਪਿਓਰ ਕਾਟਨ ਦੇ ਕੱਟ ਪੀਸ ਰਹਿਣਗੇ ਜੀ। ਲੋ ਜੀ, ਆਪਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਜਿਹੜੇ ਜਿਹੜੇ ਕੱਟ ਪੀਸ ਆਪਣੇ ਕੋਲ ਹੈਗੇ ਨੇ। ਵੀਡੀਓ ਨੂੰ ਨੂੰ ਐਂਡ ਤੱਕ ਜ਼ਰੂਰ ਦੇਖੋ। ਸਾਡੇ ਪ੍ਰਾਈਸ ਵਿੱਚ ਦੱਸੇ ਹੁੰਦੇ ਨੇ, ਨੰਬਰ ਦੱਸਿਆ ਹੋਇਆ ਹੁੰਦਾ ਹੈਗਾ। ਫਟਾਫਟ ਆਰਡਰ ਬੁੱਕ ਕਰਿਓ, ਕਿਉਂਕਿ ਕੱਟ ਪੀਸ ਬਹੁਤ ਜਲਦੀ ਹੈ ਜਿਹੜਾ ਉਹ ਸੋਲਡ ਆਊਟ ਹੁੰਦੇ ਆ। ਸਟੱਫ ਬਹੁਤ ਜ਼ਿਆਦਾ ਵਧੀਆ ਹੈ। ਕੁਛ ਕੁ ਦਾਸ ਬ੍ਰਾਂਡ ਦੇ ਹੈਗੇ ਇਹਦੇ ਵਿੱਚ, ਕੁਛ ਕੁ ਰੰਗ ਰਸ਼ੀਆ ਦੇ ਹੈ। ਲੀਬੀਆ ਕਾਟਨ ਬਾਈ, ਇਹ ਦਾਸ ਬ੍ਰਾਂਡ ਦਾ ਹੈਗਾ। ਲਓ ਜੀ, ਦੋ ਅੱਸੀ ਤੇ ਇੱਕ ਅੱਸੀ, ਇਹਦਾ ਦੋ ਦੋ ਪੀਸ ਮਿਲਾ ਕੇ ਸੂਟ ਬਣ ਜਾਂਦਾ ਹੈਗਾ। ਲਓ ਜੀ, ਸ਼ਰਟ ਪੀਸ ਰਹੂਗਾ। ਨੈਕਸਟ ਆ ਗਿਆ ਜੀ ਇਹ ਵਾਲਾ, ਬਰੀਕ ਬੂਟੀ ਦੇ ਵਿੱਚ ਬਿਸਕਟੀ ਕਲਰ ਹੈਗਾ ਜੀ, ਦੋ ਸੱਤਰ ਦਾ, ਚਾਰ ਸੱਤਰ ਦਾ ਸੌਰੀ। ਤੇ ਇਹ ਵਾਲਾ ਆ ਗਿਆ ਜੀ ਲਾਈਟ ਕਲਰ ਦੇ ਵਿੱਚ, ਚਾਰ ਚਾਲੀ ਦਾ। ਨੈਕਸਟ ਆ ਗਿਆ ਜੀ ਗ੍ਰੇ ਕਲਰ ਦੇ ਵਿੱਚ, ਇੱਕ ਦੋ ਮੀਟਰ ਦਾ ਪੀਸ ਹੈ ਜੀ, ਇੱਕ ਸਾਈਜ਼ ਇੱਕ ਮੀਟਰ ਦਾ ਪੀਸ ਹੈਗਾ ਜੀ, ਤਿੰਨ ਮੀਟਰ ਹੈਗਾ ਇਹ, ਬਾਕੀ ਤੁਹਾਨੂੰ ਦੱਸ ਦੇਵਾਂਗੇ। ਨੈਕਸਟ ਆ ਗਿਆ ਜੀ ਚਾਰ ਮੀਟਰ ਦਾ ਪੀਸ। ਤੇ ਨੈਕਸਟ ਫਿਰ ਚਾਰ ਮੀਟਰ ਦਾ ਆ ਗਿਆ ਜੀ। ਜਿਵੇਂ ਸਟ੍ਰੇਟ ਬਾਟਮ ਦੇ ਨਾਲ ਭੈਣਾਂ ਬਣਾ ਲੈਂਦੀਆਂ ਨੇ ਜੀ, ਆਪਣਾ ਸੂਟ ਬਣ ਹੀ ਜਾਂਦਾ ਹੈਗਾ ਸਟ੍ਰੇਟ ਬਾਟਮ ਦੇ ਨਾਲ, ਜਾਂ ਹਾਫ ਬਾਜੂ ਪਾਉਂਦੀਆਂ ਨੇਗੀਆਂ, ਜਾਂ ਫਿਰ ਲੇਸਿਸ ਵਗੈਰਾ ਨਾਲ ਡਿਜ਼ਾਈਨ ਕਰਕੇ, ਜਾਂ ਪਲੇਨ ਕੱਪੜਾ ਲੈ ਕੇ ਉਹਦੇ ਨਾਲ ਡਿਜ਼ਾਈਨਿੰਗ ਕਰਕੇ ਸੂਟ ਰੈਡੀ ਹੋ ਜਾਂਦਾ। ਲਓ ਜੀ, ਦੋ ਨੱਬੇ ਦਾ ਤੇ ਦੋ ਸੱਠ ਦਾ, ਇਹ ਵੀ ਦੋ ਦੋ ਪੀਸ ਹੈਗੇ ਆ ਸੇਮ। ਤੇ ਉਸ ਤੋਂ ਬਾਅਦ ਆ ਗਿਆ ਜੀ ਇਹ ਵਾਲਾ ਕਲਰ ਤਿੰਨ ਮੀਟਰ ਦਾ ਤੇ ਇੱਕ ਮੀਟਰ ਦਾ, ਇਹ ਚਾਰ ਮੀਟਰ ਹੈਗੇ ਜੀ ਆਪਣੇ ਕੋਲ, ਇਹ ਵੀ ਚਾਰ ਮੀਟਰ ਚ ਮਿਲ ਜੂਗਾ ਤੁਹਾਨੂੰ। ਨੈਕਸਟ ਆ ਗਿਆ ਜੀ ਇਹ ਵਾਲਾ ਚਾਰ ਮੀਟਰ ਦਾ, ਤੇ ਇਹ ਵਾਲਾ ਆ ਗਿਆ ਜੀ ਤਿੰਨ ਅੱਸੀ ਦਾ, ਰੰਗ ਰਸ਼ੀਆ। ਬਹੁਤ ਵਧੀਆ ਫੈਬਰਿਕ ਹੈ ਜੀ, ਫੈਬਰਿਕ ਬਹੁਤ ਵਧੀਆ, ਫੈਬਰਿਕ ਦੀ ਕੋਈ ਕੰਪਲੇਨ ਨਹੀਂ। ਨਾ ਤਾਂ ਇਹਨਾਂ ਦੇ ਕਲਰ ਜਾਂਦੇ ਹੈਗੇ, ਇਦਾਂ ਹੀ ਰਹਿਣਗੇ ਐਸ ਚੀਜ਼ ਹੀ, ਨਾ ਹੀ ਇਹ ਸ਼ਰਿੰਕ ਹੁੰਦੇ ਹੈਗੇ ਬਿਲਕੁਲ ਵੀ। ਅਸੀਂ ਖੁਦ ਵੇਅਰ ਕੀਤੇ ਹੋਏ ਨੇ, ਯੂਜ਼ ਕੀਤਾ ਹੋਇਆ ਫੈਬਰਿਕ ਹੈਗਾ, ਤੇ ਕਾਫੀ ਦਿਨਾਂ ਤੋਂ ਆਪਾਂ ਇਹ ਦੇ ਰਹੇ ਹਾਂਗੇ। ਭੈਣਾਂ ਦਾ ਵੀ ਬਹੁਤ ਵਧੀਆ ਰਿਸਪੌਂਸ ਆ ਰਿਹਾ ਹੈਗਾ ਤੇ ਬਹੁਤ ਹੀ ਜ਼ਿਆਦਾ ਵਧੀਆ ਭੈਣਾਂ ਨੂੰ ਪਸੰਦ ਆ ਰਿਹਾ ਵਾਲਾ ਫੈਬਰਿਕ। ਦੋ ਨੱਬੇ ਤੇ ਦੋ ਸੱਠ। ਉਸ ਤੋਂ ਬਾਅਦ ਫਿਰ ਚਾਰ ਮੀਟਰ ਦਾ ਆ ਗਿਆ ਜੀ। ਉਸ ਤੋਂ ਬਾਅਦ ਇਹ ਵਾਲਾ ਆ ਗਿਆ ਜੀ ਮਾਊਸ ਕਲਰ ਦੇ ਵਿੱਚ, ਇੱਕ ਦੋ ਦਸ ਦਾ ਪੀਸ ਹੈ, ਇੱਕ ਛੋਟਾ ਪੀਸ ਹੈਗਾ ਤੇ ਇੱਕ ਇਹਦੇ ਵਿੱਚ ਦੋ ਅੱਸੀ ਦਾ ਪੀਸ ਹੈਗਾ ਜੀ। ਨੈਕਸਟ ਫਿਰ ਇੱਕ ਦੋ ਮੀਟਰ ਦਾ ਪੀਸ ਆ ਗਿਆ ਜੀ, ਇੱਕ ਢਾਈ ਮੀਟਰ ਦਾ ਪੀਸ ਆ ਗਿਆ। ਤੇ ਨੈਕਸਟ ਆ ਗਿਆ ਜੀ ਇਹ ਵਾਲਾ, ਇਹਦੇ ਵਿੱਚ ਇੱਕ ਦੋ ਮੀਟਰ ਦਾ ਪੀਸ ਹੈ, ਬਿਲਕੁਲ ਵੀ ਰਲਾ ਨਹੀਂ ਹੈਗਾ ਜੀ। ਇਸ ਸਟੱਫ ਦੇ ਵਿੱਚ ਬਿਲਕੁਲ ਪਿਓਰ ਕਾਟਨ ਰਹੂਗਾ, ਬਿਲਕੁਲ ਹਲਕਾ ਤੇ ਲਾਈਟ weight, ਬਿਲਕੁਲ ਸੀ ਥਰੂ ਨਹੀਂ ਹੈਗਾ। ਲਾਈਨਿੰਗ ਦੀ ਕੋਈ ਰਿਕੁਆਇਰਮੈਂਟ ਨਹੀਂ ਹੈਗੀ ਇਹਨਾਂ ਤੇ। ਇੱਕ ਇੱਕ ਅੱਸੀ ਦਾ ਪੀਸ ਆ ਗਿਆ ਜੀ ਤੇ ਇੱਕ ਤਿੰਨ ਸੱਠ ਦਾ ਪੀਸ ਆ ਗਿਆ। ਉਸ ਤੋਂ ਬਾਅਦ ਆ ਗਿਆ ਵਾਈਟ ਕਲਰ ਦੇ ਵਿੱਚ ਚਾਰ ਚਾਲੀ ਦਾ ਪੀਸ। ਉਸ ਤੋਂ ਬਾਅਦ ਆ ਗਿਆ ਇਹ ਵਾਲਾ ਕਲਰ, ਚਾਰ ਸੱਠ ਦਾ ਪੀਸ ਹੈ ਜੀ। ਬਹੁਤ ਪਿਆਰਾ ਜਿਹਾ ਸ਼ੇਡ ਹੈ ਤੇ ਵਾਈਟ ਦੇ ਵਿੱਚ ਤੁਹਾਨੂੰ ਕਈ ਮਿਲ ਜਾਣਗੇ ਜੀ। ਵਾਈਟ ਦੇ ਵਿੱਚ ਦੋ ਦੋ ਮੀਟਰ ਦੇ, ਦੋ ਮੀਟਰ ਦਾ ਹੈਗਾ, ਜਿੱਦਾਂ ਇਹ ਦੋ ਮੀਟਰ ਤਿੰਨ ਤੀਹ ਦਾ, ਦੋ ਸੱਤਰ ਦਾ, ਇੱਕ ਸੱਤਰ ਦਾ, ਇੱਦਾਂ ਕਈ ਪੀਸ ਮਿਲ ਜਾਣਗੇ ਜੀ ਤੁਹਾਨੂੰ। ਤੁਸੀਂ ਦੋ ਤਿੰਨ ਸੂਟ ਵੀ ਲੈ ਸਕਦੇ ਹੋ ਇਹਦੇ ਵਿੱਚ। ਉਸ ਤੋਂ ਬਾਅਦ ਆ ਗਿਆ ਜੀ ਇਹ ਵਾਲਾ, ਇਹਦੇ ਵਿੱਚ ਵੀ ਤੁਹਾਨੂੰ ਪ੍ਰੋਪਰ ਸੂਟ ਮਿਲ ਜੂਗਾ ਜੀ। ਦੋ ਦੋ ਮੀਟਰ ਦੇ ਕਈ ਪੀਸ ਹੈਗੇ ਆਪਣੇ ਕੋਲੇ, ਤੁਸੀਂ ਜਿੰਨਾ ਵੀ ਲੈਣਾ ਚਾਹੁੰਦੇ ਹੋ ਲੈ ਸਕਦੇ ਹੋਗੇ। ਇਹਦੇ ਵਿੱਚ ਵੀ ਤੁਹਾਨੂੰ ਪੂਰਾ ਪ੍ਰੋਪਰ ਮਿਲ ਜੂਗਾ। ਚਾਰ ਮੀਟਰ ਲੈਣਾ, ਛੇ ਮੀਟਰ ਲੈਣਾ, ਅੱਠ ਮੀਟਰ ਲੈਣਾ, ਦੋ ਸੂਟ ਬਣਾਉਣੇ ਆ। ਉਸ ਤੋਂ ਬਾਅਦ ਆ ਗਿਆ ਜੀ ਇਹ ਵਾਲਾ ਚਾਰ ਮੀਟਰ ਦਾ ਤੇ ਇੱਕ ਇਹਦੇ ਵਿੱਚ ਦੋ ਮੀਟਰ ਦਾ ਮਿਲ ਜੂਗਾ ਜੀ। ਇਹ ਛੇ ਮੀਟਰ ਹੈਗਾ, ਤੁਸੀਂ ਇੱਕ ਪੀਸ ਵੀ ਲੈ ਸਕਦੇ ਹੋ, ਦੋਨੋਂ ਪੀਸ ਵੀ ਲੈ ਸਕਦੇ ਹੋ। ਉਸ ਤੋਂ ਬਾਅਦ ਆ ਗਿਆ ਜੀ ਗ੍ਰੇ ਕਲਰ ਦੇ ਵਿੱਚ ਤਿੰਨ ਪੰਜਾਹ ਦਾ ਪੀਸ ਹੈ ਜੀ, ਇਹ ਤਿੰਨ ਮੀਟਰ ਦਾ ਪੀਸ ਹੈ ਜੀ। ਤੇ ਇਹਦੇ ਵਿੱਚੋਂ ਤੁਸੀਂ ਚਾਰ ਮੀਟਰ ਲੈ ਸਕਦੇ ਹੋਗੇ। ਇਹਦੇ ਵਿੱਚੋਂ ਅਸੀਂ ਅੱਧਾ ਮੀਟਰ ਦੇ ਦੇਵਾਂਗੇ ਕਟਿੰਗ ਕਰਕੇ, ਕਿਉਂਕਿ ਇਹ ਢਾਈ ਮੀਟਰ ਦੀ ਸ਼ਰਟ ਸਾਡੇ ਕੋਲ ਫਿਰ ਬਚ ਜੂਗੀ। ਜੇ ਤੁਸੀਂ ਸਾਰਾ ਲੈਣਾ ਚਾਹੁੰਦੇ ਹੋ, ਇੱਕ ਸ਼ਰਟ ਤੇ ਇੱਕ ਪੂਰਾ ਸੂਟ ਬਣਾ ਲਓਗੇ ਤੁਸੀਂ। ਉਸ ਤੋਂ ਬਾਅਦ ਆ ਗਿਆ ਜੀ ਇਹ ਵਾਲਾ ਦੋ ਸੱਤਰ ਦਾ ਤੇ ਤਿੰਨ ਮੀਟਰ ਦਾ। ਤੇ ਨੈਕਸਟ ਆ ਗਿਆ ਜੀ ਇਹ ਵਾਲਾ ਵਾਈਟ ਦੇ ਵਿੱਚ ਦੋ ਨੱਬੇ ਦਾ ਤੇ ਦੋ ਨੱਬੇ ਦਾ, ਦੋ ਮੀਟਰ ਦਾ ਪੀਸ ਹੈ। ਇਹ ਢਾਈ ਮੀਟਰ ਦਾ ਸ਼ਰਟ ਪੀਸ ਹੈ। ਇਹਦੇ ਵਿੱਚ ਇੱਕ ਇੱਕ ਪਚੱਤਰ ਦਾ ਹੈ ਜੀ, ਇੱਕ ਇੱਕ ਅੱਸੀ ਦਾ ਹੈਗਾ। ਤੁਸੀਂ ਦੋਨੋਂ ਪੀਸ ਵੀ ਲੈ ਸਕਦੇ ਹੋ, ਇੱਕ ਪੀਸ ਵੀ ਲੈ ਸਕਦੇ ਹੋਗੇ। ਇਹ ਵੀ ਢਾਈ ਮੀਟਰ ਦਾ ਸ਼ਰਟ ਪੀਸ ਹੈ ਤੇ ਇਹ ਵਾਲਾ ਦੋ ਨੱਬੇ ਦਾ ਹੈਗਾ ਜੀ, ਦੋ ਚਾਲੀ ਦਾ। ਇਹ ਦੱਸ ਦੇਵਾਂਗੇ ਤੁਹਾਨੂੰ, ਇਹਦੇ ਤੇ ਸਲਿੱਪ ਨਹੀਂ ਦਿਖ ਰਹੀ ਹੈਗੀ। ਦੋ ਤੀਹ ਦਾ ਪੀਸ ਹੈ ਜੀ। ਇਹਦੇ ਵਿੱਚ ਇੱਕ ਇੱਕ ਤੀਹ ਦਾ ਪੀਸ ਹੈ ਜੀ, ਇੱਕ ਇੱਕ ਪੈਂਤੀ ਦਾ ਪੀਸ ਹੈ। ਵੀ ਸ਼ਰਟ ਪੀਸ ਬਣ ਜੂਗਾ ਜੀ। ਦੋ ਨੱਬੇ ਦਾ ਪੀਸ ਹੈ ਜੀ, ਦੋ ਅੱਸੀ ਦਾ, ਦੋ ਵੀਹ ਦਾ। ਇਹਦੇ ਵਿੱਚ ਇੱਕ ਦੋ ਮੀਟਰ ਦਾ ਪੀਸ ਹੈ, ਇੱਕ ਨੱਬੇ ਸੈਂਟੀਮੀਟਰ ਦਾ। ਇਹਦੇ ਵਿੱਚ ਦੋ ਤਿੰਨ, ਹਾਂਜੀ, ਇੱਕ ਨੱਬੇ ਸੈਂਟੀਮੀਟਰ ਦਾ, ਦੋ ਨੱਬੇ ਦਾ ਹੋ ਗਿਆ ਜੀ ਇਹ। ਇਹਦੇ ਨਾਲ ਬਾਟਮ ਵੀ ਆਪਾਂ ਨੇ ਮੈਚਿੰਗ ਕੀਤੀ ਹੋਈ ਹੈ।
ਲਓ ਜੀ, ਦੋ ਅੱਸੀ ਦਾ, ਦੋ ਨੱਬੇ ਦਾ, ਦੋ ਪਚਾਸੀ ਦਾ, ਦੋ ਅੱਸੀ ਦਾ ਜੀ, ਦੋ ਨੱਬੇ ਦਾ, ਦੋ ਅੱਸੀ ਦਾ ਜੀ, ਦੋ ਨੱਬੇ ਦਾ ਜੀ, ਦੋ ਤੀਹ ਦਾ ਐਂਡ ਦੋ ਸੱਠ ਦਾ, ਦੋ ਨੱਬੇ ਦਾ ਪੀਸ ਹੈ ਜੀ, ਦੋ ਪੱਚੀ ਦਾ, ਦੋ ਚਾਲੀ ਦਾ, ਦੋ ਅੱਸੀ ਦਾ ਪੀਸ ਹੈ ਜੀ, ਦੋ ਮੀਟਰ ਦਾ ਤੇ ਦੋ ਸੱਤਰ ਦਾ ਜੀ। ਤੇ ਨੈਕਸਟ ਆ ਗਿਆ ਜੀ ਇਹ ਵਾਲਾ, ਦੋ ਮੀਟਰ ਦਾ ਪੀਸ ਹੈ ਜੀ, ਦੋ ਮੀਟਰ ਦਾ ਪੀਸ ਹੈ। ਇਹ ਇੱਕ ਤਿੰਨ ਮੀਟਰ ਦਾ ਪੀਸ ਹੈ ਜੀ, ਇੱਕ ਅੱਧਾ ਕੁ ਮੀਟਰ ਦਾ ਪੀਸ ਹੈਗਾ, ਸਾਢੇ ਕੁ ਤਿੰਨ ਮੀਟਰ ਹੈਗੇ। ਜਿਵੇਂ ਚੌਦਾਂ ਪੰਦਰਾਂ ਸਾਲ ਦੇ ਬੱਚੇ ਦਾ ਬਣਾਉਣਾ ਹੁੰਦਾ ਤਾਂ ਆਰਾਮ ਨਾਲ ਬਣ ਜੂਗਾ, ਜਾਂ ਤੁਸੀਂ ਫਿਰ ਆਪਣਾ ਕੋਈ ਡਿਜ਼ਾਈਨ ਪਾ ਕੇ ਬਣਾ ਸਕਦੇ ਹੋਗੇ। ਤੇ ਉਸ ਤੋਂ ਬਾਅਦ ਫਿਰ ਦੋ ਮੀਟਰ ਦਾ, ਦੋ ਸੱਤਰ ਦਾ, ਤਿੰਨ ਮੀਟਰ ਦਾ ਹੈ ਜੀ, ਤਿੰਨ ਮੀਟਰ ਦਾ, ਤਿੰਨ ਮੀਟਰ ਦਾ, ਤਿੰਨ ਮੀਟਰ ਦਾ, ਤਿੰਨ ਦਸ ਦਾ ਹੈ ਜੀ, ਤਿੰਨ ਮੀਟਰ ਦਾ ਹੈ ਜੀ, ਤਿੰਨ ਮੀਟਰ ਦਾ ਹੈ, ਤਿੰਨ ਮੀਟਰ ਦਾ ਪੀਸ ਹੈ ਜੀ। ਇਹ ਵੀ ਤਿੰਨ ਮੀਟਰ ਦਾ ਹੈ, ਤਿੰਨ ਮੀਟਰ ਦਾ ਹੈ ਜੀ। ਇਹ ਵੀ ਤਿੰਨ ਮੀਟਰ ਦਾ ਹੈਗਾ, ਤਿੰਨ ਮੀਟਰ ਦਾ। ਇਹ ਵੀ ਤਿੰਨ ਮੀਟਰ ਦਾ ਹੈ ਜੀ, ਇਹ ਵੀ ਤਿੰਨ ਮੀਟਰ ਦਾ ਹੈਗਾ ਜੀ। ਲਓ ਜੀ, ਇਹ ਵੀ ਤਿੰਨ ਮੀਟਰ ਦਾ, ਤਿੰਨ ਮੀਟਰ ਦਾ ਹੈ ਜੀ। ਇਹ ਵੀ ਤਿੰਨ ਮੀਟਰ ਦਾ ਪੀਸ ਹੈ, ਇਹ ਵੀ ਤਿੰਨ ਮੀਟਰ ਦਾ ਪੀਸ ਹੈ ਜੀ। ਤਿੰਨ ਦਸ ਦਾ, ਤਿੰਨ ਮੀਟਰ ਦਾ ਪੀਸ ਹੈ ਜੀ ਤੇ ਤਿੰਨ ਮੀਟਰ ਦਾ। ਲਓ ਜੀ, ਇਹ ਵਾਲਾ ਇੱਕ ਦੋ ਮੀਟਰ ਦਾ ਪੀਸ ਹੈ ਜੀ, ਇੱਕ ਇੱਕ ਅੱਸੀ ਦਾ ਪੀਸ ਹੈ, ਜਿਵੇਂ ਤਿੰਨ ਅੱਸੀ ਬਣ ਗਿਆ ਜੀ ਇਹ। ਉਸ ਤੋਂ ਬਾਅਦ ਆ ਗਿਆ ਜੀ ਤਿੰਨ ਪਚੱਤਰ ਦਾ ਲਾਈਟ ਫਿਰੋਜ਼ੀ ਕਲਰ, ਤਿੰਨ ਤੀਹ ਦਾ, ਬੜਾ ਪਿਆਰਾ ਜਿਹਾ ਸ਼ੇਡ ਹੈ, ਇਹ ਵੀ ਬਹੁਤ ਸੋਹਣਾ ਜਿਹਾ ਪ੍ਰਿੰਟ ਹੈ ਲਾਈਟ ਦੇ ਵਿੱਚ। ਤੇ ਮਾਊਸ ਸ਼ੇਡ ਦੇ ਵਿੱਚ ਆ ਗਿਆ ਜੀ ਤਿੰਨ ਚਾਲੀ ਦਾ, ਤਿੰਨ ਦਸ ਦਾ ਹੈ ਜੀ। ਇਹ ਚੋਕਲੇਟੀ ਜਿਹਾ ਸ਼ੇਡ ਹੈਗਾ ਇਹ ਤਿੰਨ ਚਾਲੀ ਦਾ, ਇਹ ਤਿੰਨ ਤੀਹ ਦਾ ਹੈਗਾ ਜੀ। ਬਾਕੀ ਜੇ ਕੋਈ ਹੋਰ ਕੁਐਰੀਜ਼ ਹੋਊਗੀ, ਤੁਸੀਂ ਸਾਨੂੰ ਨੰਬਰ ਤੇ, ਸਾਡੇ ਨੰਬਰ ਦੇ ਉੱਤੇ ਮੈਸੇਜ ਕਰਕੇ ਛੱਡ ਸਕਦੇ ਹੋਗੇ, ਤੇ ਜੇ ਕੋਈ ਫੋਟੋ ਵਗੈਰਾ ਮੰਗਵਾਉਣੀ ਹੁੰਦੀ ਹੈ ਤਾਂ ਅਸੀਂ ਤੁਹਾਨੂੰ ਭੇਜ ਦੇਵਾਂਗੇ। ਬਟ ਜਿਹੜਾ ਵੀ ਤੁਹਾਨੂੰ ਪਸੰਦ ਆਉਂਦਾ ਹੈਗਾ ਹੈ ਨਾ, ਉਸੇ ਦੀ ਪਿਕਸ ਮੰਗਵਾ ਕੇ ਤੁਸੀਂ ਆਪਦਾ ਕਨਫਰਮ ਕਰ ਸਕਦੇ ਹੋ, ਜੇ ਕਈ ਵਾਰ ਵੀਡੀਓ ਦੇ ਵਿੱਚ ਸਮਝ ਨਹੀਂ ਆਉਂਦਾ ਹੈਗਾ। ਤੇ ਬਾਕੀ ਫੈਬਰਿਕ ਏ ਵਨ ਹੈਗਾ, ਫੈਬਰਿਕ ਦੀ ਕੋਈ ਵੀ ਕੰਪਲੇਂਟ ਹੈ ਨਹੀਂ ਗੀ, ਫੈਬਰਿਕ ਬਹੁਤ ਵਧੀਆ। ਨਾ ਤਾਂ ਇਹ ਬਿਲਕੁਲ ਵੀ ਸੀ ਥਰੂ ਹੈਗਾ ਤੇ ਨਾ ਹੀ ਕਿਸੇ ਤਰ੍ਹਾਂ ਦਾ ਇਹਨਾਂ ਦੇ ਕਲਰ ਵਗੈਰਾ ਜਾਂਦੇ ਹੈਗੇ, ਫੇਟ ਹੁੰਦੇ ਹੈਗੇ, ਸੇਮ ਹੀ ਐਜ਼ it is ਰਹਿੰਦੇ ਹੈਗੇ ਇਹ ਕਲਰ। ਤੇ ਬਹੁਤ ਵਧੀਆ ਫੈਬਰਿਕ ਹੈਗਾ ਜੀ, ਕਿਉਂਕਿ ਇਹ ਕੋਈ ਨਵਾਂ ਨਹੀਂ ਹੈਗਾ ਫੈਬਰਿਕ, ਆਪਣਾ ਪੁਰਾਣਾ ਹੈਗਾ, ਕਾਫੀ ਦਿਨਾਂ ਤੋਂ ਆਪਾਂ ਇਹ ਫੈਬਰਿਕ ਦੇ ਰਹੇ ਹਾਂਗੇ ਤੇ ਬਹੁਤ ਅੱਛਾ ਫੈਬਰਿਕ ਹੈਗਾ ਜੀ। ਬਿਲਕੁਲ ਪਿਓਰ ਕਾਟਨ ਹੈ, ਕਿਸੇ ਤਰ੍ਹਾਂ ਦੀ ਕੋਈ ਕੰਪਲੇਂਟ ਹੈ ਹੀ ਨਹੀਂ ਗੀ, ਰਲਾ ਕੋਈ ਨਹੀਂ ਹੈਗਾ ਇਹਦੇ ਵਿੱਚ। ਜਿਹੜਾ ਵੀ ਤੁਹਾਨੂੰ ਪਸੰਦ ਆਉਂਦਾ, ਤੁਸੀਂ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਪਲੇਸ ਕਰ ਸਕਦੇ ਹੋਗੇ। ਆਪਣਾ ਨੰਬਰ ਹੈ nine two five three one one five zero three six, ਜਿਹਦੇ ਉੱਤੇ ਤੁਸੀਂ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਪਲੇਸ ਕਰ ਸਕਦੇ ਹੋਗੇ। ਤੇ ਪ੍ਰਾਈਜ਼ ਰਹੂਗਾ ਜੀ ਇੱਕ ਸੌ ਪੱਚੀ ਰੁਪਏ ਪਰ ਮੀਟਰ, ਛੇ ਸੌ ਪੱਚੀ ਦਾ ਸੂਟ ਬਣਦਾ ਜੀ। ਪੰਜ ਮੀਟਰ ਦਾ ਛੇ ਸੌ ਪੱਚੀ ਦਾ ਸੂਟ ਬਣ ਜੂਗਾ ਜੀ, ਤੇ ਇੱਕ ਸੌ ਪੱਚੀ ਰੁਪਏ ਪਰ ਮੀਟਰ ਹੈ ਜੀ। ਜਿਹੜਾ ਵੀ ਤੁਹਾਨੂੰ ਪਸੰਦ ਆਉਂਦਾ, ਤੁਸੀਂ ਸਕਰੀਨਸ਼ਾਟ ਲੈ ਕੇ ਆਰਡਰ ਪਲੇਸ ਕਰਿਓ। ਇਹ ਵੀ ਸਾਢੇ ਕੁ ਤਿੰਨ ਮੀਟਰ ਦਾ ਹੈਗਾ ਜੀ। ਇਹ ਤਿੰਨ ਮੀਟਰ ਦਾ ਹੈਗਾ, ਇਹ ਢਾਈ ਮੀਟਰ ਦਾ, ਇਹ ਵੀ ਢਾਈ ਮੀਟਰ ਦਾ। ਲਓ ਜੀ, ਤਿੰਨ ਚਾਲੀ ਦਾ। ਕਲਰ ਸਾਰੇ ਬਹੁਤ ਸੋਹਣੇ ਨੇ, ਕਲਰ ਸਾਰੇ ਬਹੁਤ ਪਿਆਰੇ ਨੇਗੇ। ਇਹ ਵੀ ਇੱਕ ਇੱਕ ਮੀਟਰ ਦਾ ਪੀਸ ਹੈ ਤੇ ਇੱਕ ਦੋ ਮੀਟਰ ਦਾ ਪੀਸ ਹੈ, ਤੇ ਇਹ ਵੀ ਇੱਕ ਦੋ ਮੀਟਰ ਦਾ, ਇੱਕ ਇੱਕ ਮੀਟਰ ਦਾ, ਇਹ ਵੀ ਤਿੰਨ ਮੀਟਰ ਹੈ। ਜੇ ਤੁਸੀਂ ਦੋ ਮੀਟਰ 'ਚ ਸ਼ਰਟ ਬਣਾ ਲੈਂਦੇ ਹੋ ਤਾਂ ਤੁਸੀਂ ਦੋ ਮੀਟਰ ਵੀ ਲੈ ਸਕਦੇ ਹੋਗੇ। ਲਓ ਜੀ, ਇੱਕ ਨੱਬੇ ਤੇ ਇੱਕ ਅੱਸੀ, ਇੱਕ ਨੱਬੇ ਤੇ ਇੱਕ ਅੱਸੀ, ਦੋ ਪੀਸ ਨੇ ਜੀ ਇਹ। ਲਓ ਜੀ, ਫਟਾਫਟ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਪਲੇਸ ਕਰ ਸਕਦੇ ਹੋ, ਜਿਹੜਾ ਵੀ ਤੁਹਾਨੂੰ ਪਸੰਦ ਆਉਂਦਾ ਹੈ। ਆ ਗਈ ਖੁਸ਼ੀ?
ਹਾਂ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਅੱਜ ਕੀ ਗੱਲ ਹੋ ਗਈ? ਲਓ ਜੀ, ਲਓ ਜੀ, ਮਹਿੰਦੀ ਸ਼ੇਡ ਦੇ ਵਿੱਚ ਆ ਗਿਆ, ਬਹੁਤ ਹੀ ਪਿਆਰਾ ਜਿਹਾ ਸ਼ੇਡ ਆ ਗਿਆ ਇਹ ਵੀ। ਸਾਰੇ ਕਲਰ ਬਹੁਤ ਸੋਹਣੇ ਨੇਗੇ, ਬਹੁਤ ਸੋਹਣੇ ਕਲਰ ਨੇ ਇਹਦੇ ਵਿੱਚ, ਲਾਈਟ ਲਾਈਟ ਜੇ ਸਮਰ ਦੇ ਅਕੋਰਡਿੰਗ। ਇੱਕ ਸੌ ਪੱਚੀ ਰੁਪਏ ਪਰ ਮੀਟਰ, ਛੇ ਸੌ ਪੱਚੀ ਦਾ ਪੂਰਾ ਟੋਟਲ ਸੂਟ ਬਣਦਾ ਜੀ। ਸ਼ਿਪਿੰਗ ਆਪਣੀ ਐਕਸਟਰਾ ਰਹਿੰਦੀ ਹੈ। ਬਾਨਵੇਂ ਪੰਜ ਸੌ ਇਕੱਤੀ ਪੰਦਰਾਂ ਜ਼ੀਰੋ ਛੱਤੀ ਤੇ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਪਲੇਸ ਕਰ ਸਕਦੇ ਹੋ। Thank you.